ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਨੂੰ ਆ ਗਿਆ ਗੁੱਸਾ। ਲੋਕਾਂ ਦੇ ਸਾਹਮਣੇ ਹੀ ਡਾਕਟਰ ਬਲਵੀਰ ਦੇ ਵੱਲੋਂ ਡੀਸੀ ਪਟਿਆਲਾ ਅਤੇ ਨਗਰ ਨਿਗਮ ਕਮਿਸ਼ਨਰ ਨੂੰ ਦਿੱਤੀ ਸਿੱਧੀ ਚੇਤਾਵਨੀ। ਮਾਮਲਾ ਪਟਿਆਲਾ ਦੀ ਇੰਦਰਾ ਕਲੋਨੀ ਦਾ, ਜਿੱਥੇ ਕਿ ਕੁਝ ਲੋਕ ਰਾਤ ਦੇ ਸਮੇਂ ਟਾਇਰਾਂ ਨੂੰ ਅੱਗ ਲਗਾਉਣ ਦਾ ਕੰਮ ਕਰਦੇ ਸੀ, ਤਾਂ ਦੂਜੇ ਲੋਕ ਸੀ ਜਿਹੜੇ ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਸਾਹ ਲੈਣਾ ਔਖਾ ਹੋ ਜਾਂਦਾ ਸੀ। ਤਾਂ ਜਿਸ ਬਾਬਤ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ ਸ਼ਿਕਾਇਤ ਦਿੱਤੀ, ਡੀਸੀ ਪਟਿਆਲਾ ਨੂੰ ਵੀ ਸ਼ਿਕਾਇਤ ਦਿੱਤੀ, ਨਗਰ ਨਿਗਮ ਦੇ ਕਮਿਸ਼ਨਰ ਨੂੰ ਵੀ ਸ਼ਿਕਾਇਤ ਦਿੱਤੀ, ਪਰ ਉਹ ਸਿਲਸਿਲਾ ਉਸੇ ਤਰੀਕੇ ਦੇ ਨਾਲ ਚੱਲ ਰਿਹਾ ਸੀ। ਤਾਂ ਇਸ ਗੱਲ ਦਾ ਜਿਉਂ ਹੀ ਡਾਕਟਰ ਬਲਵੀਰ, ਜੋ ਕਿ ਪੰਜਾਬ ਦੇ ਸਿਹਤ ਮੰਤਰੀ ਨੇ, ਉਹਨਾਂ ਨੂੰ ਪਤਾ ਲੱਗਦਾ ਤਾਂ ਝੱਟ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ ਤੇ ਬੁਲਾ ਲਿਆ ਜਾਂਦਾ ਨਗਰ ਨਿਗਮ ਕਮਿਸ਼ਨਰ ਨੂੰ, ਡੀਸੀ ਪਟਿਆਲਾ ਨੂੰ। ਤਾਂ ਫਿਰ ਲੋਕਾਂ ਦੇ ਸਾਹਮਣੇ ਹੀ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦੇ ਦਿੱਤੀ ਕਿ ਇਹ ਕੰਮ ਬੰਦ ਹੋਣਾ ਚਾਹੀਦਾ, ਲੋਕਾਂ ਦੀ ਸਿਹਤ ਪਹਿਲਾਂ ਆ, ਲੋਕਾਂ ਦੀ ਜਾਨ ਨਾਲ ਖਿਲਵਾੜ।
ਤੋਂ ਚੌਵੀ ਤੋਂ ਪੱਚੀ ਤੁਹਾਡੇ ਕੋਲ ਕੰਪਲੇਂਟ ਕਰਨਾ, ਲੋਕ ਪਾਗਲ ਹੈ ਜੀ ਮਤਲਬ ਤਾਂ।
ਨਹੀਂ ਸਰ, ਇਹ ਆਲਰੇਡੀ ਲਿਖੀ ਹੋਈ ਹੈ ਕਾਰਪੋਰੇਸ਼ਨ ਨੂੰ ਵੀ ਸਰ।
ਨਹੀਂ, ਕਾਰਪੋਰੇਸ਼ਨ ਨੂੰ ਲਿਖੀ ਹੋਈ ਹੈ ਇਹ। ਜੇ ਇੱਥੇ ਜੇ ਸ਼ਹਿਰ 'ਚ ਪੋਲੂਸ਼ਨ ਹੁੰਦਾ, ਤੁਹਾਡਾ ਕੋਈ ਰੋਲ ਨਹੀਂ ਆ?
ਨਹੀਂ ਸਰ, ਬਿਲਕੁਲ ਹੈਗਾ ਸਰ।
ਕੀ ਰੋਲ ਹੈ ਤੁਹਾਡਾ ਜੀ?
ਸਰ, ਅਸੀਂ ਪਹਿਲਾਂ ਵੀ ਆ ਕੇ ਦੇਖਿਆ ਸੀ, ਐਕਚੁਅਲੀ ਪਲਾਟ ਹੈ ਅਨਵਾਂਟਡ, ਤੁਹਾਨੂੰ ਪਤਾ ਲੱਗ ਕਿਹਦੇ ਨਾਮ ਤੇ ਪਲਾਟ ਹੈ ਸਰ। ਅਸੀਂ ਐਕਸ਼ਨ ਕਿਸ ਤੇ ਲਈਏ ਸਰ, ਉਹ ਮੇਨ ਸਾਡਾ ਕੰਸਰਨ ਆਉਂਦਾ।
ਇਹ ਤੁਸੀਂ ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਚਿੱਠੀ ਲਿਖਤੀ, ਤੁਹਾਡਾ ਕੰਮ ਹੋ ਗਿਆ।
ਇਹ ਦੱਸਿਆ ਹੋਇਆ ਜੀ, ਅਸੀਂ ਸਾਰਾ ਕੁਝ ਦੱਸਿਆ।
ਨਹੀਂ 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 ਸਰ, ਨਹੀਂ ਇੱਦਾਂ ਨਹੀਂ।
ਹਾਂ,
ਕੱਲ ਵੀ ਅਸੀਂ ਇਹੀ ਕਿਹਾ ਸੀ, ਸਾਡੀ ਜੁਆਇੰਟ ਟੀਮ ਬਣਾ ਦਿਓ ਵਿਦ ਸਰ, ਕਿਉਂਕਿ ਇੱਥੇ ਜਿੱਥੇ ਵੀ ਬੰਦੇ ਆਉਂਦੇ ਨੇ ਸਰ, ਜਿਹੜੇ ਵੀ ਨਾਲ ਟੀਮ ਸਾਨੂੰ ਚਾਹੀਦੀ ਹੈ, ਕਿਉਂਕਿ ਇੱਥੇ ਜਦੋਂ ਵੀ ਅਸੀਂ ਪਿੱਛੋਂ ਹੀ ਚੈੱਕ ਕੀਤਾ ਤੇ ਜਿਹੜੀ ਕਾਲੋਨੀ ਹੈਗੀ ਸਰ, ਜਿਹੜੇ ਆਪਣਾ ਟਾਇਰ ਰੱਖਦੇ ਨੇ ਉਹ ਅਨਸੋਸ਼ਲ ਨੇ ਸਰ। ਉਹਨਾਂ ਦੇ ਇਹ ਡਰ ਦੇ ਮਾਰੇ ਕਿ ਕੋਈ ਕੋਈ ਹਾਰਦਾ ਇੱਦਾਂ ਦਾ ਹੋ ਜੇ। ਅਸੀਂ ਹੁਣ ਪਿਛਲੇ ਹਫਤੇ ਵੈਰੀਫਾਈ ਵੀ ਕਰਾਇਆ ਸੀ ਜੇ ਨੂੰ ਭੇਜ ਕੇ, ਉਹ ਇਹੀ ਹੈ ਕਿ ਆਹ ਜਿਹੜੀ ਜਿੱਥੇ ਇੱਥੇ ਪਲਾਟ ਛਾੜਦੇ ਨੇ, ਇਹ ਨਹੀਂ ਪਤਾ ਲੱਗਦਾ, ਦੱਸਦਾ ਇਹ ਦੱਸਣ ਨੂੰ ਤਿਆਰ ਨਹੀਂ ਕਿ ਇਹ ਪਲਾਟ ਕਿਹਦੇ ਨਾਮ ਤੇ ਸੀ। ਅਗਰ ਲੈਟਰ ਕਿਸੇ ਨੂੰ ਇਸ਼ੂ ਕਰੀਏ ਜਾਂ ਕੋਈ ਫਾਈਲ ਨਿਕਲਣ ਆਈ ਹੈ।
ਮੈਂ ਕਮਿਸ਼ਨਰ ਨੂੰ ਆ ਜਾਣ ਦਿਓ, ਉਹਦਾ ਜਵਾਬ ਦਿੰਦਾ।
ਐਸ ਕੇ ਐਸ ਕੇ ਬਾਂਸਲ ਅਸੀਂ ਵੀਹ ਵਾਰੀ ਜਾ ਕੇ
ਐਸ ਕੇ ਬਾਂਸਲ ਹੈ ਜੀ।
ਉਹ ਨਹੀਂ, ਤੁਸੀਂ ਕਾਹਨੂੰ ਦੱਸਣਾ ਜੀ?
ਦੱਸ ਕੇ। ਅੱਛਾ।
ਤੁਸੀਂ ਅਕਵਾਇਰ ਕਰ ਲਓ ਇਹਨੂੰ, ਨੋਟਿਸ ਲਾ ਦਿਓ ਲਿਖ ਕੇ ਇੱਥੇ, ਇਹਨੂੰ ਅਕਵਾਇਰ ਕਰ ਲਓ ਵੀ ਇਹ ਪਲਾਟ ਜੇ ਜੇ ਇੱਕ ਹਫ਼ਤੇ 'ਚ ਬੰਦਾ ਨਾ ਆਇਆ, ਦੇਖੋ ਭੱਜਾ ਫਿਰਦਾ ਸ਼ਾਮ ਨੂੰ, ਉਹਨੂੰ ਕਹੋ ਜੀ ਇੱਕ ਹਫ਼ਤੇ ਬਾਅਦ ਸਰਕਾਰੀ ਹੋ ਜਾਏਗਾ ਇਹ, ਬਸ ਗੱਲ ਖਤਮ ਹੋ ਗਈ।
ਨਹੀਂ ਨਹੀਂ ਸਰ, ਆਲਰੇਡੀ ਸਰ ਕੋਈ ਇਸ਼ੂ ਨਹੀਂ, ਜਦੋਂ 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 ਹੁੰਦਾ ਸਰ, ਕੋਈ ਇੱਦਾਂ ਦੀ ਗੱਲ।
ਇਹ ਬਾਉਂਡਰੀਆਂ ਕਹਿ ਕੂ ਕੇ ਕਰਵਾਈਆਂ ਸੀ ਉਹਨਾਂ ਨੂੰ ਆਪ ਲਾ
ਇੱਕੀ ਤੋਂ ਚਾਰ ਸਾਲ ਹੋ ਗਏ ਲੋਕਾਂ ਨੂੰ ਧੱਕੇ ਖਾਂਦਿਆਂ ਨੂੰ,
ਸਰ
ਚਾਰ ਨਹੀਂ ਇਹ
ਤਿੰਨ ਸਾਲ ਸਾਡੀ ਮਿਨਿਸਟਰੀ ਬਣੀ ਨੂੰ ਹੋ ਗਏ, ਤਿੰਨ ਵਾਰੀ ਮੈਂ ਇੱਥੇ ਆ ਰਿਹਾ।
this will be sir last last meeting corporation ਜਦੋਂ ਹੋਈ, ਕਦੋਂ ਮੀਟਿੰਗ ਹੋਈ ਹੈ ਸਰ ਲਾਸਟ ਵੀਕ, ਉਹਦੇ ਚ ਇੱਕ ਟੀਮ ਬਣਾ ਕੇ ਭੇਜਾਂਗੇ ਸਰ,
ਮਤਲਬ
ਮਗਰ ਪ੍ਰੈਕਟੀਕਲੀ ਕੁਝ ਨਹੀਂ ਹੋ ਰਿਹਾ ਜੀ।
ਕਿਉਂਕਿ ਇੱਕ ਹਾਂ ਹਾਂ
ਡੇਲੀ ਡੇ ਮਤਲਬ ਵਿਦਆਊਟ ਫੇਲ ਅਰਲੀ ਦੀ ਮਾਰਨਿੰਗ ਤਿੰਨ ਵਜੇ ਤੁਸੀਂ ਕਦੇ ਆ ਕੇ ਦੇਖੋ, ਅੱਗ ਲੱਗੀ ਹੁੰਦੀ ਹੈਗੀ। It very clear, ਮਤਲਬ ਕੋਈ ਇਹ ਨਹੀਂ ਵੇਟ ਸੁਣੀ।
ਨਹੀਂ, ਪ੍ਰੋਬਲਮ ਹੈਗੀ ਸਰ। ਨਹੀਂ ਸਰ, ਇਹ ਇਸੀ ਪ੍ਰੋਬਲਮ ਹੈਗੀ ਹੈ, but we like to solve it also sir, but collectively like to solve it. ਇੱਕ ਇੱਕ ਸਰ ਬੰਦੇ ਨੂੰ ਇੱਥੇ ਕੋਈ ਬੰਦੇ ਜਿਹੜੇ ਜਿਹੜੇ ਟਾਇਰ ਰੱਖਦੇ ਨੇ, ਉਹ ਹੱਥ ਨਹੀਂ ਫੜਾਉਂਦੇ ਜੀ ਕਿਸੇ ਨੂੰ, ਅਨਸੋਸ਼ਲ ਨਹੀਂ ਬੰਦੇ ਥੋੜੇ ਜਿਹੇ।
ਯਾਰ ਚੋਰ ਤੁਹਾਨੂੰ ਆ ਕੇ ਕਹੂਗਾ ਵੀ ਮੇਰਾ ਹੱਥ ਫੜ ਲਓ ਤੁਸੀਂ, ਮਤਲਬ ਤੁਸੀਂ ਫੜਨਾ ਜਾ ਕੇ ਉਹਨੂੰ, ਜਿੱਥੋਂ ਮਰਜ਼ੀ ਲੱਭੋ, ਉਹ ਤਾਂ ਭੱਜੂਗਾ ਉਹ ਤਾਂ।
ਨਹੀਂ ਨਹੀਂ ਸਰ।
ਉਹ ਲੱਗਦੀ ਇੱਥੇ
ਫੋਰਸ ਤਾਂ ਸਰ ਕਹਿ ਰਹੇ ਆ ਕਿ
ਇਹਦੇ ਫੜਨ ਲਈ ਮਾਮਲੇ
ਅੱਗ ਲੱਗੀ,
ਤੁਸੀਂ ਤੁਸੀਂ ਕਦੇ
ਫੜੇ ਬੰਦੇ ਵੀਡੀਓ ਦਿਖਾਈ ਹੈਗੀ।
ਕਹਿੰਦੇ ਸਾਡੀ ਨਹੀਂ ਹੈ, ਸਾਡੀ ਨਹੀਂ ਹੈ।
ਕਦੇ ਨੇਪਾਲ ਦੇ ਬਾਰਡਰ ਤੋਂ ਫੜ ਕੇ ਲਿਆਓਗੇ, ਕਦੇ ਐਸਐਸਪੀ ਸਾਹਿਬ ਉਹ ਉਹ ਪਾਸੀ ਆ, ਇਹਨਾਂ ਨੇ ਅਮਰੀਕਾ 'ਚ ਫੜ ਲਿਆ ਜਾ ਕੇ ਜੀ, ਮੰਨ ਲਓ।
ਤੁਸੀਂ ਆਏ ਨਹੀਂ ਕਦੀ ਇਹਨਾਂ ਕੋਲ, ਤੁਹਾਡੇ ਸਾਹਮਣੇ ਕਹਿ ਰਹੇ ਹਾਂ, ਸਾਡੇ ਕੋਲ ਤਾਂ ਆਏ ਨਹੀਂ ਤੁਸੀਂ।
ਠੀਕ ਹੈ ਜੀ, ਪਸੀਆ ਫੜਿਆ ਜੀ ਅਮਰੀਕਾ ਜਾ ਕੇ, ਅਮਰੀਕਾ 'ਚ ਫੜ ਲੈਂਦੇ ਜਾ ਕੇ, ਫੜਨਾ ਹੋਵੇ ਉੱਥੇ ਕੀ ਹੈ ਜੀ।
ਉਹ ਕਹਿੰਦੇ ਫੋਰਸ ਲੋ ਜਿਹੜੀ ਲੈਣੀ ਹੈ ਜੀ, ਉੱਤੇ ਐਗਰੀ ਨੇ ਸਾਰੀ ਚੀਜ਼ ਲੋ।
ਸਰ, ਜਦੋਂ ਮਰਜ਼ੀ ਫੋਰਸ ਲੈ ਲੈਣ ਸਰ।
ਮੇਨ ਤਾਂ ਪੀਪੀਸੀਬੀ ਦੀ ਟੀਮ ਆ ਕੇ ਫੋਰਸ ਲੈ ਕੇ ਦੇ ਨਾਲ ਆ ਜਾਵੇ।
ਮਤਲਬ ਜ਼ਿੰਮੇਵਾਰੀ ਕਿਸੇ ਜ਼ਿੰਮੇਵਾਰੀ ਕਿਸੇ ਦੀ ਨਹੀਂ ਨਾ ਜੀ।
ਸਰ, ਫੋਰਸ ਦੀ ਫੋਰਸ ਦੀ ਗੱਲ ਕੀਤੀ ਵੀ ਜਦੋਂ ਅਸੀਂ ਗਏ ਸੀ ਜੀ ਕਾਰਪੋਰੇਸ਼ਨ, ਉਹਨਾਂ ਨੇ ਕਿਹਾ ਸੀਗਾ ਜੀ ਵੀ ਸਾਨੂੰ ਤੁਸੀਂ ਫੋਨ ਕਰੋ, ਕਾਰਪੋਰੇਸ਼ਨ ਆਫਿਸ ਕਿੱਥੇ ਆ ਜੀ? ਇੰਨੇ ਚਿਰ ਨੂੰ ਤੇ ਛਾੜ ਸੁੱਟ ਕੇ ਭੱਜ ਜਾਂਦੇ ਆ ਜੀ। ਅਸੀਂ ਸਾਰਾ ਕੁਝ ਕਰ ਕਰ ਅਸੀਂ ਇੱਕ ਇੱਕ ਉਹਨਾਂ ਦੀ ਜਿਹੜੀਆਂ ਇੰਸਟਰਕਸ਼ਨਸ ਫਾਲੋ ਕਰੀਆਂ ਸਰ।
ਨਹੀਂ, ਉਹ ਕਰਤਾ ਜੀ। ਹੁਣੇ ਆਪਾਂ ਨਾ ਇੱਕ ਪਰਚਾ ਦਰਜ ਕਰਾਂਗੇ ਜਿਹੜੀ ਤੁਹਾਡੇ ਕੱਲ੍ਹ ਅੱਗ ਲੱਗੀ।
ਠੀਕ ਹੈ ਸਰ।
ਉਹਦੇ ਜਿੰਨੇ ਤੁਹਾਡੇ ਕਬਾੜੀਏ ਨੇ, ਉਹ ਸਾਰੇ ਲਿਆਵਾਂਗੇ। ਜਿੰਨੀਆਂ ਗੱਡੀਆਂ ਗੁੱਡੀਆਂ ਖੜੀਆਂ, ਸਾਰੀਆਂ ਹੁਣੇ ਚੁਕਾ ਦਾਂਗੇ।
ਬਸ ਬਸ ਬਿਲਕੁਲ ਸਹੀ ਹੈਗਾ ਜੀ।
ਆਪੇ ਦੌੜਦੇ ਆਣਗੇ। ਹੁਣੇ ਕਰਾਂਗੇ।
ਅਦਰ ਕੇ ਐਸੇ ਨੰਬਰ ਦਿੱਤਾ ਸੀ ਉਦੋਂ ਆਪਾਂ ਨੂੰ ਨਾ ਜੀ ਬੈਗ ਲੱਗ ਜਾਂਦਾ, ਟੈਲੀਫੋਨ ਕਰਦੇ ਹੋ ਜੀ ਸਾਡੇ ਕੋਲ
ਉਹਨੂੰ ਪਾ ਦਿਆ ਕਰਾਂਗੇ। ਇੱਕ ਬੰਦਾ ਸਾਡੇ ਕੋਲ ਕੋਈ ਵੀ ਇੱਕ ਸਪੌਟ
ਜੀ। ਇਹਨਾਂ ਕੋਲ ਕਿੱਥੇ ਟਾਈਮ ਹੈ? ਤਾਂ ਅਸੀਂ ਦੇਖਣਾ ਕਿੱਦਾਂ ਕਰਨਾ ਜੀ।
ਜੀ, ਆਪੇ ਕਰ ਲਾਂਗੇ।
ਰਿਪੋਰਟ ਕਰਨਾ, ਅਸੀਂ ਬਾਤ ਕਰਨਾ ਤੁਸੀਂ।
ਤੁਸੀਂ ਸਾਡੇ ਨੰਬਰ ਵੀ ਲੈ ਲਓ, ਸਾਨੂੰ ਫੋਨ ਕਰ।
ਨਿਵਾਸੀ।
ਇੱਕ ਤਾਂ ਇਹ ਪਲਾਟ ਹੈ ਜੀ, ਇੱਕ ਤਾਂ ਕੱਲ ਉੱਥੇ ਅੱਗ ਲੱਗੀ ਸੀ ਜਿਹੜੀ ਵਾਇਰਲ ਹੋਈ ਹੈ, ਉਹਨੂੰ ਦੇਖ ਕੇ ਮੈਂ ਇੱਥੇ ਆਇਆ। ਠੀਕ ਹੈ ਜੀ, ਬਹੁਤ ਚੱਲੀ ਆ ਉੱਥੋਂ। ਇੱਕ ਆ ਤੁਹਾਡੇ ਇੱਥੇ ਨੇ ਕਿੰਨੀ ਦੇਰ ਤੋਂ ਇਹ ਲਗਾਤਾਰ ਟਾਇਰ ਸਾੜਦੇ ਆ, ਇਹ ਤਾਰਾਂ ਸਾੜਦੇ ਆ, ਵੈਰੀ ਟੌਕਸਿਕ ਫਿਊਮਸ। ਇਹਦੇ 'ਚ ਤੁਹਾਡੇ ਨਿਊ ਮੇਹਰ ਸਿੰਘ ਕਲੋਨੀ, ਇੰਦਰਾ ਕਲੋਨੀ, ਨਰਿੰਦਰਾ ਇਨਕਲੇਵ, ਜੁਝਾਰ ਨਗਰ, ਇਹ ਮੇਰੀਆਂ ਪੰਜ ਛੇ ਕਾਲੋਨੀਆਂ ਜਿਹੜੀਆਂ ਬਹੁਤ ਪੀੜਤ ਆ। I get distress calls every day. ਨਹੀਂ ਨਹੀਂ, listen to me, listen to me. ਆ ਤੁਹਾਡੇ ਬਾਈ ਤੋਂ ਚਿੱਠੀਆਂ ਦੇ ਰਿਹਾ, ਇਹਨਾਂ ਨੂੰ ਵੀ ਦੇ ਰਿਹਾ, ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ 'ਚ ਵੀ ਦੇ ਰਿਹਾ, ਇੱਕੀ ਤੋਂ ਦੇ ਰਿਹਾ ਔਰ ਆ ਤੁਹਾਡੇ ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ, ਆ ਡਿਪਟੀ ਕਮਿਸ਼ਨਰ ਨੂੰ ਇਹਨਾਂ ਨੇ ਅ, ਪੱਚੀ 'ਚ ਦਿੱਤੀ ਆ, ਆ ਚੌਵੀ 'ਚ ਦਿੱਤੀ ਆ। ਮਤਲਬ ਦੇ ਆ ਸਾਰੇ ਸਾਈਨ ਕਰਾ ਕਰਾ ਕੇ, ਮਤਲਬ ਤੁਹਾਡੇ ਆ ਡਿਪਟੀ ਕਮਿਸ਼ਨਰ ਨੂੰ ਕਿੰਨੇ ਬੰਦਿਆਂ ਦੇ ਸਾਈਨ ਕਰਾ ਕੇ ਉਹਨਾਂ ਨੇ ਤੇਈ, ਚੌਵੀ, ਪੱਚੀ, ਤਿੰਨ ਸਾਲ ਦੀ ਐਪਲੀਕੇਸ਼ਨ ਆ।
ਆਹ ਸਾਰੇ ਨੰਬਰ ਵੀ ਹੈ ਜੀ,
But nobody listens to the citizens. That's why I have to come here.
Sir, ਆ ਦੇਖੋ number.
I got so many distress calls. ਦੇਖੋ ਜੀ, I am answerable to the people.
Letter ਆ ਰਹੀ ਹੈ, sir.
Listen, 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 Commissioner sir. I am answerable to the people and you are answerable to the government.
Yes.
I am part of the government. ਮੈਂ ਵਿਧਾਨ ਸਭਾ ਨੂੰ ਵੀ ਆਨਸਰੇਬਲ ਹਾਂ, ਉੱਥੇ ਖੜ ਕੇ ਵੀ ਮੈਂ ਜਵਾਬ ਦੇਣਾ ਹੈ ਔਰ ਮੈਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਵੀ ਜਵਾਬ ਦੇਣਾ। ਠੀਕ ਹੈ ਜੀ, ਮੈਂ ਹਰ ਪੰਜ ਸਾਲ ਬਾਅਦ ਮੇਰਾ ਐਗਜ਼ਾਮ ਹੋਣਾ, ਤੁਹਾਡਾ ਹੋ ਗਿਆ।
टीम भेजी थी सर यहाँ।
नहीं, टीम भेजी थी आपने, पोल्यूशन कंट्रोल बोर्ड वाले कहते हैं हमने चिट्ठी लिख दी थी, इसका कोई जॉइंट एक्शन होना चाहिए। Joint action deputy commissioner madam आप करोगे जी।
परसों sir.
I want I want this problem solved. सुनो सुनो, ਪੂਰੀ ਗੱਲ ਪਹਿਲਾਂ, don't keep interrupting. ठीक है, ये आपकी टंकी है। I want the entire land to be delineated कि आपकी सरकारी ज़मीन कितनी है। ठीक है जी, उसकी चाहे आप उस पर तार लगाओ, बाउंड्री वॉल करो, there let there be government land. जितने आपके प्लॉट हैं जहाँ पे ये सारा हुआ है, उनकी अकाउंटेबिलिटी फिक्स करो। ठीक है जी, जहाँ तो इसको सिक्योर करें वो, जहाँ आप इसको एक्वायर करने का नोटिस दे दो उसको, जो भी एक्शन करो, but people have the right to breathe. क्या करेंगे लोग? सा- आप पानी पानी तो बाजार से ले आओगे आप जाके, सांस हवा कहाँ से ले आओगे, ऑक्सीजन कहाँ से ले आओगे? How will people breathe? So I am, देखो, मतलब एक बारी हो गया, दो बारी हो गया। I have come here three four times, मतलब every time with the officers, the officers keep on changing. How can I help? ठीक है जी, so the situation should change on the ground. Officer change करने से क्या होगा जी? मतलब ठीक है, आप तो फिर चले जाओगे, you will not be here after one or two years. आप ਡੀਸੀ बन जाओगे कहीं, मतलब ਡੀਸੀ ਮੈਡਮ ਕਮਿਸ਼ਨਰ बन जाएंगी, ਸੈਕਟਰੀ बन जाएंगी, फिर ਚੀਫ ਸੈਕਟਰੀ बन जाएंगे, लेकिन people will will not have the clean air to breathe. Pollution control board ਵਾਲੇ ਇੱਥੇ ਆ, ਪੁਲਿਸ ਇੱਥੇ ਆ, ਡਿਪਟੀ ਕਮਿਸ਼ਨਰ ਇੱਥੇ ਆ, ਕਮਿਸ਼ਨਰ ਇੱਥੇ ਆ। What else can I do?
Sir, ਹੋ ਜਾਣਾ ਹੈ ਸਰ, ਫॉर ਸ਼ੋਰ। ਮੇਰੇ ਤਾਂ ਐਕਚੁਅਲੀ
ਹਾਂ, ਅੱਗੇ ਆ ਕੇ ਪਾਰਕ ਵੀ ਦੇਖ ਲਓ, ਉਹਨਾਂ ਦੇ ਤਿੰਨ ਪਾਰਕ ਆ ਇਹਨਾਂ ਦੇ। ਪਾਰਕ ਸਫਾਈ ਕਰਕੇ ਉਹਦੇ ਚ ਬੂਟੇ ਲਾਉਣ ਨੂੰ ਕਿੰਨਾ ਖਰਚਾ ਹੁੰਦਾ ਉਹਦੇ ਚ। This is the municipal corporation park ਜੀ। ऐसे तीन पार्क है यहाँ पे मतलब। This is the park ਜੀ। ਬਾਉਂਡਰੀ ਵਾਲ ਹੋਈ ਹੋਈ ਹੈ ਇਹਦੀ, ਬੈਂਚ ਦਿੱਤੇ ਹੋਏ ਆ। ਆਹ ਤੁਹਾਡਾ ਬਣਿਆ ਹੋਇਆ ਇੱਥੇ ਸ਼ੈੱਡ ਬਣਨਾ ਸੀ, ਲੋਕਾਂ ਨੇ ਵਿਆਹ ਸ਼ਾਦੀ ਕਰਨੀ ਸੀ। This is the park ਜੀ। ਮਤਲਬ ਇੱਦਾਂ ਸਾਰਿਆਂ ਦੀ ਕੰਡੀਸ਼ਨ ਇਹ ਹੈਗੀ ਹੈ ਜੀ, ਮਤਲਬ ਕਿ ਲੋਕ ਤਰਾਹੀ ਤਰਾਹੀ ਕਰ ਰਹੇ ਆ ਜੀ। ਮਤਲਬ ਤਿੰਨ ਸਾਲ ਹੋ ਗਏ ਸਾਡੀ ਸਰਕਾਰ ਨੂੰ। ਇਹ ਤੁਸੀਂ ਇਹ ਰਹਿਣ ਦਿਓ ਜੀ ਮੈਡਮ, ਇਹ ਮੈਨੂੰ ਵਾਪਸ ਚਾਹੀਦੀ ਹੈ। ਤੁਸੀਂ ਕਾਪੀ ਕਰਕੇ ਜਿਹੜੀ ਜਿਹਦੇ ਨਾਲ ਸੰਬੰਧਿਤ ਉਹਨਾਂ ਨੂੰ ਭੇਜੋ। They have to explain it to me and change the, ਮੈਨੂੰ ਮੈਨੂੰ ਹਾਲਾਤ ਬਦਲਣੇ ਚਾਹੀਦੇ ਇੱਥੇ ਜੀ ਮਤਲਬ, ਠੀਕ ਆ। ਇੱਥੇ ਜੇ ਮੁੜ ਕੇ ਅੱਗ ਲੱਗੀ ਹੋਈ, ਮੈਂ ਪਹੁੰਚ ਗਿਆ, then I will again call you here. Do whatever it takes, strict action ਕਰੋ। I want answerability. ਜੇ ਮਹੀਨੇ ਬਾਅਦ, ਛੇ ਮਹੀਨੇ ਬਾਅਦ ਵੀ ਹੈ, then heads will roll. ਠੀਕ ਹੈ ਜੀ। ਇਹ ਬਾਕੀ ਓਰੀਜਨਲ ਮੈਨੂੰ ਵਾਪਸ ਕਰਨੀ ਹੈ ਤੁਸੀਂ। I will retain the original ਜੀ। ਠੀਕ ਹੈ, ਇਹ ਤੁਹਾਨੂੰ ਵਾਪਸ ਮਿਲ ਜਾਏਗੀ ਸਰ।
ਕੋਈ ਨਾ ਸਰ, ਕੋਈ ਨਾ।
ਦੇ ਦਾਂਗੇ, ਇਹ ਤੁਹਾਡੇ ਕੋਲ ਆ ਜਾਏਗੀ ਓਰੀਜਨਲ, ਮੈਂ ਕਹਿ ਦਿੱਤਾ ਜੀ। This this will stay with you. ਠੀਕ ਹੈ। They have represented to every single authority, nobody is listening. ਮਤਲਬ somebody has to take action ਜੀ। ਮੈਂ ਐਦਾਂ ਨਹੀਂ ਚੱਲੇਗਾ ਇਹ। ਮਤਲਬ this not be business as usual, people have to perform.
Joint ਅਸੀਂ
ਮੈਂ ਕੋਈ ਫੇਵਰ ਨਹੀਂ ਮੰਗ ਰਿਹਾ, ਮੈਂ ਕੋਈ ਪਰਸਨਲ ਫੇਵਰ ਨਹੀਂ ਮੰਗ ਰਿਹਾ। I am asking them to do what they are supposed to do. ਠੀਕ ਹੈ ਜੀ। Why do we have so many authorities?
ਨਾਲ ਹੀ ਹੈ ਜੀ।
We have municipal corporation, we have the civil administration, we have the police administration, we have the Punjab Pollution Control Board, which is with headquarter in Patiala, but people can't uh, uh, breathe, you see. What kind of administration is this? ਪਾਣੀ ਵੀ ਚੈੱਕ ਕਰਾਓ ਇੱਥੇ ਦਾ ਸਾਰਾ, ਹਵਾ ਵੀ ਚੈੱਕ ਕਰਾਓ ਸਾਰਾ, ਤੇ ਇਹਦਾ ਸਾਰਾ ਆਹ ਤੋਂ ਸਾਰੀ ਸਫਾਈ ਹੋਣੀ ਚਾਹੀਦੀ ਹੈ ਇੱਥੋਂ ਜੀ। ਮਤਲਬ ਲੋਕਾਂ ਨੂੰ ਐਜੂਕੇਟ ਕਰੋ, ਆਪਣੇ ਸੈਨੀਟਰੀ ਇੰਸਪੈਕਟਰ ਭੇਜੋ, ਸਫਾਈ ਵਾਲੇ ਬੰਦੇ ਭੇਜੋ। ਇੱਥੇ ਕੋਈ ਗੰਦ ਕੂੜਾ ਕਰਕਟ ਨਹੀਂ ਹੋਣਾ ਚਾਹੀਦਾ। ਜਿੱਥੇ ਕਰਨਾ ਹੈਗਾ ਉੱਥੇ ਵੀ ਉਹਦੀ ਮੈਨੇਜ ਕਰੋ ਜੀ, ਉਹਨੂੰ ਉਹਦੀ ਜੋ ਸਾਇੰਟੀਫਿਕ ਮੈਨੇਜਮੈਂਟ ਉਹਦੀ ਕਰਾਓ।
ਪਰਸੈਂਟ ਘਰਾਂ 'ਚ ਤਾਰਾਂ ਪਈਆਂ, ਤਾਰਾਂ ਪਈਆਂ।
ਉਹ ਚੁਕਾਓ ਸਾਰਾ ਹੀ, ਸਰਵੇ ਕਰਾਓ ਜੀ ਇਕੱਲੇ ਇਕੱਲੇ ਘਰ ਦਾ ਜੀ। ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਦੱਸ ਦਿਓ ਉਹਨਾਂ ਨੂੰ।
ਇਦਾਂ ਹੀ ਦੋ ਪਾਰਕ ਹੋਰ ਆ ਗਏ
ਜਿਹੜੇ ਦੋ ਪਾਰਕ ਹੋਰ ਵੀ ਹੈ ਜੀ ਮਤਲਬ।
ਅਕਰੋਚਮੈਂਟ ਕਰ ਰੱਖੀ ਇਹਦੇ।
ਠੀਕ ਹੈ ਜੀ। ਮੈਨੂੰ ਵੀ ਮੈਂ ਵੀ ਤੁਹਾਡਾ ਸਾਰਾ ਬਾਰਡਰ ਦਾ ਟੂਰ ਕਰਕੇ ਆਇਆ ਜੀ। ਮਤਲਬ ਮੈਨੂੰ ਕੋਈ ਮਜ਼ਾ ਨਹੀਂ ਲੱਗਦਾ ਵੀ ਮੈਂ ਜੇ ਮੈਨੂੰ ਮੈਨੂੰ ਤਾਂ ਜੇ ਆਪਣੇ ਫੈਮਿਲੀ ਨਾਲ, I have no time. ਮਤਲਬ ਅੱਗੇ ਤਿੰਨ ਦਿਨ ਦਾ ਮੇਰਾ ਪ੍ਰੋਗਰਾਮ ਆ ਰਿਹਾ ਬਹੁਤ ਵੱਡਾ, ਮਤਲਬ ਯੁੱਧ ਨਸ਼ੇ ਵਿਰੁੱਧ। I am completely tied up ਮਤਲਬ ਨਾ, when I am getting distress call, I am getting distracted from my actual work which I am supposed to do. So because you are not doing your work ਮਤਲਬ, so I have to come and do it. So please ਸਾਰੇ ਜਣੇ ਮੈਨੂੰ ਹੁਣ ਇਸ ਤੋਂ ਬਾਅਦ ਮੈਂ I will visit this every week till it's rectified ਜੀ।
ਮੈਂ ਡਾਕਟਰ ਬਲਵੀਰ ਸਿੰਘ। ਇਸ ਵੇਲੇ ਅਸੀਂ ਇੰਦਰਾ ਕਲੋਨੀ 'ਚ ਖੜੇ ਹਾਂ ਜੀ, ਪਟਿਆਲੇ ਦੇ ਵਿੱਚ ਤ੍ਰਿਪੜੀ ਦੇ ਨਾਲ ਹੈ। ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਟਾਇਰ ਪਏ ਆ ਔਰ ਸਾਹਮਣੇ ਜਿਹੜਾ ਪਲਾਟ ਹੈ, ਉਹਦੇ ਵਿੱਚ ਸਾੜਦੇ ਆ ਜੀ ਰਾਤ ਨੂੰ ਟਾਇਰ ਵੀ, ਬਿਜਲੀ ਦੀਆਂ ਤਾਰਾਂ ਵੀ, ਬੜੇ ਟੌਕਸਿਕ ਫਿਊਮ ਹੁੰਦੇ ਆ। ਤੇ ਮੇਰੇ ਕੋਲੇ ਡਿਸਟ੍ਰੈਸ ਕਾਲਸ ਆ ਰਹੀਆਂ ਸੀ। ਕੱਲ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਕਿ ਇੰਦਰਾ ਕਲੋਨੀ ਦੇ ਵਿੱਚ ਬਹੁਤ ਟੌਕਸਿਕ ਫਿਊਮ ਆ ਰਹੇ ਆ। ਨਾਲ ਨਿਊ ਮੇਹਰ ਸਿੰਘ ਕਲੋਨੀ ਹੈ, ਨਰਿੰਦਰਾ ਇਨਕਲੇਵ ਹੈ, ਜੁਝਾਰ ਨਗਰ ਹੈ, ਇਹ ਚਾਰ ਪੰਜ ਜਿਹੜੀਆਂ ਕਾਲੋਨੀਜ਼ ਹੈਗੀਆਂ, ਇਹਨਾਂ ਤੋਂ ਬਹੁਤ ਲੋਕ ਦੁਖੀ ਸੀਗੇ। ਸੋ ਅੱਜ ਮੈਂ ਇੱਥੇ ਸਰਪ੍ਰਾਈਜ਼ ਚੈੱਕ ਕੀਤਾ ਸੀਗਾ ਜੀ। ਮੈਂ ਦੇਖਿਆ ਹਾਲਾਤ ਜਿਹੜੇ ਬਹੁਤ ਬਦ ਤੋਂ ਬਦਤਰ ਹੈ ਔਰ ਸਾਰੇ ਅਫਸਰ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ, ਐਸਐਸਪੀ, ਜਿਹੜੇ ਤੁਹਾਡੇ ਆਪਣੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ, ਜਿੰਨੀਆਂ ਵੀ ਸੰਬੰਧਿਤ ਹੈਗੇ ਆ ਜੀ, ਪੀਪੀਸੀਬੀ ਵਾਲੇ, ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਜੀ। ਅਸੀਂ ਇੱਕ ਹਫ਼ਤੇ ਦਾ ਟਾਈਮ ਦਿੱਤਾ ਮੈਂ, ਇੱਕ ਹਫ਼ਤੇ ਦੇ ਵਿੱਚ ਸਾਰਾ ਕਲੀਅਰ ਕਰੋ, ਸੈਟ ਐਟ ਰਾਈਟ। ਔਰ ਜਿਹੜੀ ਇਹ ਟੈਂਕੀ ਬਣ ਰਹੀ ਹੈ, ਓਵਰਹੈਡ ਟੈਂਕ ਬਣ ਰਿਹਾ, ਇਹਦੇ ਵਾਸਤੇ ਜਿੰਨੀ ਸਰਕਾਰ ਦੀ ਜ਼ਮੀਨ ਹੈ ਸਾਰੀ ਉਹਨੂੰ ਡੈਲੀਨੇਟ ਕਰੋ ਔਰ ਜਿੰਨੇ ਖਾਲੀ ਪਲਾਟ ਪਏ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੋ। ਤੇ ਜਿਹੜਾ ਬੰਦਾ ਗੰਦ ਪਾਉਂਦਾ ਹੈ ਜਾਂ ਜਿਹੜਾ ਉਹ- ਉਹਨੂੰ ਅੱਗ ਲਾਉਂਦਾ ਟਾਇਰਾਂ ਨੂੰ ਜਾਂ ਬਿਜਲੀ ਦੀਆਂ ਤਾਰਾਂ ਨੂੰ, ਉਹਦਾ ਪਲਾ- ਜਿਹੜਾ ਪਲਾਟ ਹੀ ਉਹਦਾ ਅਕਵਾਇਰ ਕਰ ਲਿਆ ਗਵਰਨਮੈਂਟ ਜਿਹੜਾ ਹੈਗਾ। ਸਖਤ ਐਕਸ਼ਨ ਕਰਕੇ ਇਹਨਾਂ ਦੇ ਉੱਤੇ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਬਣਦੀ ਹੈ, ਜਿਹੜੀ ਪੋਲੂਸ਼ਨ ਦੇ ਬੜੇ ਸਖਤ ਨੋਰਮ ਹੈਗੇ ਆ, ਉਹ ਸਖਤ ਤੋਂ ਸਖਤ ਧਾਰਾ ਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹ ਤਾਂ ਕਿ ਜਿਹੜੇ ਸਿਟੀਜ਼ਨਸ ਹੈ, ਜਿਨ੍ਹਾਂ ਨੇ ਸਾਨੂੰ ਚੁਣਿਆ ਜਿਸ ਉਮੀਦ ਦੇ ਨਾਲ, ਉਹ ਘੱਟੋ ਘੱਟ ਉਹਨਾਂ ਨੂੰ ਸਾਹ ਲੈਣ ਤੋਂ, ਮਤਲਬ ਆਪਾਂ ਸਾਹ ਲੈਣਾ ਦੁੱਭਰ ਕੀਤਾ, ਉਹਨਾਂ ਨੂੰ ਸਾਫ਼ ਹਵਾ ਮਿਲੇ ਸਾਹ ਲੈਣ ਲਈ। ਔਰ ਇਹ ਟੈਂਕੀ ਬਣਾਉਣ ਦਾ ਮਕਸਦ ਹੈ ਕਿ ਉਹਨਾਂ ਨੂੰ ਸਾਫ਼ ਪਾਣੀ ਮਿਲੇ। ਤੇ ਜੇ ਸਾਰੇ ਪਾਸੇ ਗੰਦਗੀ ਹੋਏਗੀ ਤਾਂ ਬਿਮਾਰੀਆਂ ਕੰਟਰੋਲ ਨਹੀਂ ਹੋਣਗੀਆਂ। ਸਾਰੀ ਗੰਦਗੀ ਜਿਹੜੀ ਹੈ ਸਾਫ਼ ਕਰਾਂਗੇ ਜੀ ਔਰ ਜਿਹੜੇ ਜਿਹੜੇ ਵੀ ਬੰਦੇ ਵਾਇਲੇਟਰ ਹੈ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ।